ਮੈਂ ਤਾਂ ਕਿਉਂ ਮੈਂ ਆਉਣਾ ਨਹੀਂ ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟੜੇਗਾ ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜੇ ਮੈਂ ਤਾਂ ਨਹੀਂ ਲਿਆਂਦਾ ਬਾਹਰ ਕੋਈ ਮੈਂ ਤਾਂ ਆਪ ਆਇਆ ਮੈਂ ਇੱਥੇ ਫਿਰ ਸਕਦਾ ਮੈਂ ਇੱਥੋਂ ਦਾ ਰਹਿਣ ਵਾਲਾ ਸਿਰ ਇਹ ਬੰਦੇ ਜਿਹੜੇ ਫੜੇ ਗਏ ਨਹੀਂ ਫੜੇ ਗਏ ਉਹਨਾਂ ਨੂੰ ਪੁੱਛੋ ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਦਰਦ ਅੰਦਰ ਨਹੀਂ ਜਾ ਰਹੇ ਗੱਡੀ ਪਾਰ ਖੜੀ ਉਹ ਵੀ ਨਹੀਂ ਫੜੀ ਕਿੰਨੇ ਕੁ ਲੋਕ ਲੱਗਦਾ ਅੰਦਰ ਅਜਾ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ ਵੇਖ ਮੈਂ ਹਾਂ ਭੱਜਦੇ ਫੜੇ ਵੀ ਹਾਂ ਹਾਂ ਭੱਜਦੇ ਫੜੇ ਜਿਹੜੇ ਕੰਦਾ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ ਕਹਿੰਦੇ ਤੂੰ ਉਹਨਾਂ ਨੂੰ ਪਤਾ ਗਿਆ ਪੁਲਿਸ ਨੂੰ ਕਿੱਥੋਂ ਨੇ ਮੈਂ ਤਾਂ ਉਹਨਾਂ ਨੂੰ ਇੰਟਰਗੋਡ ਨਹੀਂ ਕੀਤਾ ਪੁਲਿਸ ਕੋਆਪਰੇਟ ਕਰਨ ਨਹੀਂ ਤਨ ਪੁਲਿਸ ਤੇ ਮਰੀ ਪਈ ਆ ਮਰੀ ਪੁਲਿਸ ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ ਕੀ ਲੱਗਦਾ ਇਹ ਸਹੀ ਸਰਕਾਰ ਦੇ ਦਬਾਤ ਨੇ ਤੂੰ ਹੋਰ ਕਿਹਦੇ ਮੇਰੇ ਦਬਾਤਾਂ ਦੇ ਚੱਲ ਰਹੇ ਆ ਕੌਣ ਕਿਹਪੋਂ ਗੰਤ ਮਾਨੂੰ ਪਤਾ ਕਿ ਹਾਰੇਗਾ ਸੀਟ ਉਹ ਗੁੰਡਾਗਰਦੀ ਕਰਵਾ ਰਿਆ ਚੀਵਨ ਸਟਕ ਕਰਵਾ ਰਿਹਾ ਦਾਵਾ ਸਰ ਕਿੰਨੇ ਕਬੂਥਾਂ ਤੇ ਇਸ ਤਰੀਕੇ ਨਾਲ ਡੱਟ ਰੋ ਦੇਖੋ ਨਾ ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ ਸਾਡਾ ਜिले ਦਾ ਵਾਈਸ ਪ੍ਰੈਜ਼ੀਡੈਂਟ ਆ ਉਹ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ 10 ਵਜੇ ਤੋਂ ਦਿਲ ਚੜਿਆ ਵਾ ਵੋਟਾਂ ਸ਼ੁਰੂ ਹੋਈਆਂ ਤੇ ਇਹ ਹਾਲਾਤ ਪੈਦਾ ਹੋ ਗਏ ਇਸ ਤਰੀਕੇ ਨਾਲ ਇਹ ਕਾਹਦਾ ਗੁੰਡਾਗਰਦੀ ਪੈਦਾ ਹੋ ਜੇ ਮੈਂ ਆਉਂਦੇ ਦੋ ਕਾਲੇ ਸਰਪੰਚੀ ਉਹ ਇਹਨੇ ਸਾਰਾ ਕੀਤਾ ਉਹ ਗੁੰਡਿਆਂ ਨੂੰ ਕੀਤਾ ਫੜ ਲੋ ਨੇ ਮੈਨੂੰ ਕੁੱਟ ਮਾਰੇ ਨਾ ਬੜੀ ਕੀਤੀ ਆ ਨਹੀਂ ਉਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ ਚੁੱਕ ਚੁੱਕ ਕੇ ਮਾਰਿਆ ਮਾਹ ਜ ਮੁਰਗੇ ਛਦਾਇਆ ਜਿਨਾਂ ਨੇ ਹਾਂਜੀ ਇਹ ਕਾਂਗਰਸ ਦੇ ਹਾਂਜੀ ਇਹਨਾਂ ਨੇ ਮੜੇ ਆਮ ਪਾਰਟੀ ਵਾਲਿਆਂ ਨੇ ਚੱਕਾਲਾ ਸਰਪੰਚਾ ਮੌਕੇ ਦਾ ਉਹਨੇ ਗੁੰਡੇ ਮਂਗਾਏ ਆ ਇਥੇ ਉਹਨੇ ਕੁੱਟ ਮਾਰ ਕਰਾਈ ਆ ਉਹਨੇ ਤਾਂ ਪੂਰਾ ਇਥੇ ਗੈਰਤ ਪਾਈ ਬੋਰਡ ਨਹੀਂ ਪਾਉਣ ਦੇ ਇੰਡੀਆ ਕਿਸ ਨੂੰ ਕਾਂਗਰਸ ਪਾਰਟੀ ਉਹਨਾਂ ਦੇ ਲੜ ਰਹੇ ਨੇ ਤਾਂ ਇਹ ਦੇਖੋ ਬਾਈ ਬਾਈ ਆ ਨਾ ਨਾ ਦਾ ਉਹ ਧਮਕਾਉਂਦੇ ਨੇ ਬੰਦੇ ਮਾਰਦੇ ਨੇ ਵੀਡੀਓ ਸਾਰੇ ਜੱਲਦੇ ਆ ਵੀਡੀਓ ਬਣਾਈ ਵੀਡੀਓ ਬੰਦੇ ਵੀਡੀਓ ਨੇ ਜੇ ਉਹ ਜੋ ਨਗੀਆਂ ਚੋਕੇ ਚੰਗ ਚੋਕੇ ਲੈ ਗਏ ਨੇ ਥੁਲਾਕ 60 ਦਿਨਾਂ ਨੇ 2 ਕਿਲੋ ਕਾਦੀ ਬਣਾਉਣੀ ਭਰਾਵਾ ਇਹਨੇ ਬੰਦੇ ਅਗਲੇ ਮਾਰਨ ਤੱਕ ਜਾਂਦੇ ਨੇ ਉਹ ਵੀਡੀਓ ਉਹ ਤਾਂ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈਏ ਤੇ ਸਿੱਤਰਮ ਤੋਂ ਬਚਨ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ 40 50 ਬੰਦੇ ਲਿਆਉਣ ਦੇ ਨੇ ਕੀ ਕਰੋ ਅਲੇ ਘਰ ਦਾ ਬੂਹਾ ਖੋਲੋ ਤੁਹਾਨੂੰ ਉਹ ਤਾਂ 30 ਬੰਦੇ ਨਾਲ ਮਿਲਣਗੇ ਤਾਂ ਦੱਸੋ ਕੋਈ ਵੈਪਨ ਸਰਪਤ ਤੁਸੀਂ ਨਹੀਂ ਖਿਲਾਓਗੇ ਤਾਂ ਕੌਣ ਖਿਲਾਏਗਾ ਹਾਂਜੀ ਮਿਹਰਬਾਨੀ ਤਾਂ ਡੀਜੇ ਕੰਮ ਕਰੋਗੇ ਤੇ ਮੰਨ ਲਓ ਉਹਨਾਂ ਕੋਲ ਕੋਈ ਵੈਪਨ ਹਾਂਜੀ ਨਹੀਂ ਉਹ ਅੰਦਰ ਜੇ ਕਮਰਾ ਵੇਖੋਗੇ ਮੈਂ ਵੇ ਤਾਂ ਕਿਹੜਾ ਖੋਲਦਾ ਨਹੀਂ ਅੱਜ ਆਸ ਕਾ ਬੂਤ ਜਿੱਤਦਾ ਹੀ ਹੁਣ ਖੜੇਗਾ ਬੂਤ ਸਾਡੇ ਨੋਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ ਅੱਜ ਪੇੜਾ ਪਾੜੀਆਂ ਨੇ ਆ ਵੇਖੋ ਬਾਹਰ ਤੇ ਬੰਦੇ ਨੇ ਆਹੋ ਕਰਾਓ ਕਰਾ ਦਿਓ ਐਮ ਐਲ ਆਰ ਕਟਾ ਦਿਓ ਮਿਲਾਓ ਕਟਾਈਏ ਤੁਹਾਡੀ ਐਮ ਐਲ ਆਰ ਆਹ ਜੀ ਅੰਦਰ ਦੀ ਬਾਹਰ ਕੱਢੋ ਓਏ ਇਹਨੂੰ ਤੇ ਬੜੇ ਚੁੱਕਣ ਡੇ ਬਿਲਾ ਦਿਓ ਉਹ ਸਰ ਚੁੱਕਣ ਡੇ ਕਰਾ ਲਿਆ ਕੋਈ ਨਹੀਂ ਜਨਾਬ ਸਾਡੀ ਰਿਕੁਐਸਟ ਹੈ ਅੰਦਰੋਂ ਬਾਹਰੋਂ ਨਹੀਂ ਦੱਸੋ ਬਹੁਤ ਚੁੱਕਣ ਅੰਦਰੋਂ ਨਹੀਂ ਜਾਜਰਣ ਬਾਹਰ ਇੱਕ ਕਮਰਾ ਵੇਖ ਦੋ ਤੇ ਬਸ ਉਹ ਹੀ ਠੀਕ ਹੈ ਗੱਡੀ ਹੋਣ ਲਈ ਇੱਥੇ ਆ ਕਰ ਲੈਨੇ ਚੈੱਕ ਕਰ ਲੈਨੇ ਇਦਾਂ ਵੋਟਾਂ ਕਾ ਦਿੱਤੇ ਜਨਾਬ ਆ ਵੀ ਪਟੰਡਰ ਵੀ ਜਾਣ ਚੰਨੇਰ ਦਾ ਮਸਾਵ ਤੇ ਹੋਣ ਵੇਖੋ ਇਦਾਂ ਕੋਈ ਵੋਟ ਨਹੀਂ ਪੈਗਾ ਦਿਹਾੜੀਦਾਰ ਬੰਦਾ ਹਾਰੇ ਕੇ ਡਰਦਾ ਆ ਨਵਚਾਰਨ ਨਾਈ ਹੈ ਉੱਥੇ ਕੰਮ ਕਰਦਾ ਇਹਨੂੰ ਕੀ ਚੈੱਕ ਕਰ ਲੈਨੇ ਆ ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ ਨਹੀਂ ਮਿਹਰਬਾਨੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ ਜੋ ਜੋ ਬਣੂਗੀ ਜੋ ਕਾਨੂੰਨੀ ਤੌਰ ਤੇ ਹੋਊਗਾ ਉਹ ਸਾਰਾ ਕਰਾਂਗੇ ਕੋਈ ਸਪੈਕੂਲੇਸ਼ਨ ਕਰਨਾ ਨਹੀਂ ਕੋਈ ਫਾਇਦਾ ਠੀਕ ਹੈ ਜੀ ਠੀਕ ਹੈ ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ ਠੀਕ ਹੈ ਉਹ ਕਮਰਾ ਵੇਖੋ ਇੱਕੋ খালি ਮੈਂ ਚੈੱਕ ਕਰ ਲੈਣਾ ਜੀ ਚੈੱਕ ਕਰ ਲੈਣਾ ਕੋਈ ਐਨਾ ਕਰੋ ਸਪੈਕੂਲੇਸ਼ਨ ਨਾ ਕਰੋ ਸਪੈਕੂਲੇਸ਼ਨ ਸਾਬ ਉਹਨੂੰ ਟੈਂਪੋਰਰੀ ਕਰ ਦੋ